ਇਹ 11 ਤਰੀਕ ਨੂੰ ਇੱਕ ਹੋਟਲ ਗ੍ਰੀਨ ਸੀਗਾ ਜੋ ਪੁੱਚੋ ਏਰੀਆ ਦੇ ਵਿੱਚ ਸਥਿਤ ਹੈ, ਉਹਦੇ ਅੰਦਰ ਵੜ ਕੇ ਕੁਝ ਬੰਦਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਲੁੱਟ ਦੀ ਵਾਰਦਾਤ ਦੇ ਸਮੇਂ ਉਹਨਾਂ ਨੇ ਇੱਕ AK-47 rifle ਦਾ ਜਿਹੜੀ ਸੀਗੀ ਵਰਤੋਂ ਕੀਤੀ ਸੀਗੀ। ਇਸ ਘਟਨਾ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 24 ਥਾਣਾ ਕੈਂਟ ਦੇ ਵਿੱਚ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ ਤੇ ਇਸ ਵਾਰਦਾਤ ਨੂੰ ਟਰੇਸ ਕਰਨ ਲਈ ਡੀਐਸਪੀ ਸਿਟੀ 2 ਸਰਬਜੀਤ ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ CIA 1 inspector Kuldeep Singh, incharge CIA 2 ਤੇ ਐਸਐਚਓ ਕੈਂਟ ਦੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਅੱਜ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੇ ਪੁੱਚੋ ਦੇ ਫਲਾਣੇ ਏਰੀਏ ਵਿੱਚ ਘੁੰਮ ਰਹੇ ਨੇ। ਉਸੇ ਸਬੰਧ ਦੇ ਵਿੱਚ ਸਾਡੇ ਇੰਚਾਰਜ CIA 1 ਦੀ ਟੀਮ ਨੇ ਇੱਥੇ ਰੇਡ ਕੀਤਾ। ਜਦੋਂ ਮੌਕੇ ਪਰ ਆਏ ਤਾਂ ਜਿਹੜੇ ਗੱਡੀ ਸੀਗੀ, ਇਹ 6 ਦੋਸ਼ੀ ਗੱਡੀ ਦੇ ਵਿੱਚ ਸੀਗੇ। ਸਤਵੰਤ ਜਿਹੜਾ ਕੰਡਕਟਰ ਸਾਈਡ ਗੱਡੀ ਦੇ ਵਿੱਚ ਬੈਠਾ ਹੋਇਆ ਸੀਗਾ, ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰ ਦਿੱਤਾ, ਜੋ ਕਿ ਸਾਡੀ ਕੰਡਕਟਰ ਸਾਈਡ ਬਾਰੀ ਦੇ ਵਿੱਚ ਲੱਗਾ। ਇਸੇ ਫਾਇਰ ਦੇ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਰਾਉਂਡ ਜੋ ਰਾਉਂਡ ਫਾਇਰ ਕੀਤੇ ਗਏ। ਇੱਕ ਰਾਉਂਡ ਜਿਹੜਾ ਹੈਗਾ ਇਹ ਇਹਦੀ ਬਾਰੀ ਦੇ ਵਿੱਚ ਲੱਗਾ, ਦੂਜਾ ਇਹਦੀ ਲੱਤ ਦੇ ਵਿੱਚ ਗੋਲੀ ਲੱਗੀ। ਗੋਲੀ ਲੱਗਣ ਤੋਂ ਬਾਅਦ ਸਤਵੰਤ ਜਿਹੜੇ ਹੱਥ ਵਿੱਚ ਇਹਨੇ AK-47 ਫੜੀ ਹੋਈ ਸੀ, ਥੱਲੇ ਡਿੱਗ ਪਈ। ਅਸੀਂ ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਪੁਲਿਸ ਪਾਰਟੀ ਨੇ ਬਾਕੀ ਦੇ ਪੰਜ ਦੋਸ਼ੀ ਸੀਗੇ, ਉਹਨਾਂ ਨੂੰ ਮੌਕਾ ਦੇ ਉੱਪਰ ਕਾਬੂ ਕਰ ਲਿਆ। ਇਹਦੇ ਵਿੱਚ ਹੁਣ ਅਸੀਂ ਪੰਜ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਛੇਵਾਂ ਦੋਸ਼ੀ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਕੇ ਉਹਨੂੰ ਸਿਵਲ ਹਸਪੀਟਲ, ਕਿਉਂਕਿ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੋਈ ਸੀਗੀ, ਉਹਨੂੰ ਫਰਦਰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਭੇਜ ਦਿੱਤਾ ਗਿਆ। ਇਹਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜਾ ਸਤਵੰਤ ਤੋਂ ਇਲਾਵਾ ਜਿਹੜੇ ਬਾਕੀ ਪੰਜ ਦੋਸ਼ੀ ਨੇ, ਇਹਦੇ ਵਿੱਚ ਦੋ ਜਿਹੜੇ ਸੁਨੀਲ ਤੇ ਗੁਰਦੀਪ ਨਾਮ ਦੇ ਵਿਅਕਤੀ ਨੇ, ਇਹ ਆਰਮੀ ਦੇ ਵਿੱਚ ਸਰਵ ਕਰਦੇ ਨੇ ਤੇ ਸੁਨੀਲ ਜਿਹੜਾ ਸੀਗਾ ਆਪਣੀ ਆਰਮੀ ਦੀ ਯੂਨਿਟ ਦੇ ਵਿੱਚੋਂ ਇਹ ਰਾਈਫਲ ਨੂੰ ਜਿਹੜਾ ਹੈਗੇ ਇਹਨੇ ਚੋਰੀ ਕੀਤੀ ਸੀਗੀ। ਉਸ ਸੰਬੰਧੀ ਜਿਹੜਾ ਫਰਦਰ ਇਹਦੇ ਖਿਲਾਫ ਆਰਮੀ ਯੂਨਿਟ ਵੱਲੋਂ ਵੀ ਐਕਸ਼ਨ ਦੇ ਖਿਲਾਫ ਜੋ ਡਿਪਾਰਟਮੈਂਟਲ ਐਕਸ਼ਨ ਚੱਲ ਰਿਹਾ ਹੈ। ਸੋ ਇਹ ਪਹਿਲਾਂ 11 ਤਰੀਕ ਨੂੰ ਸਤਵੰਤ ਦੇ ਘਰ ਇਕੱਠੇ ਹੋਏ, ਇਹਨਾਂ ਨੇ ਪਲਾਨ ਕੀਤਾ। ਪਲਾਨ ਕਰਨ ਤੋਂ ਬਾਅਦ ਇਹਨਾਂ ਨੇ ਏਰੀਆ ਦੇ ਵਿੱਚ ਘੁੰਮਦੇ ਰਹੇ। ਦੋ ਤਿੰਨ ਜਗ੍ਹਾ ਦੇ ਉੱਪਰ ਪਹਿਲਾਂ ਟਰਾਈ ਕੀਤਾ, ਉੱਥੇ ਇਹਨਾਂ ਦੀ ਗੱਲ ਨਹੀਂ ਬਣੀ, ਤਾਂ ਫਿਰ ਜਦੋਂ ਇਹ ਹੋਟਲ ਗ੍ਰੀਨ ਕੋਲ ਪਹੁੰਚੇ ਤਾਂ ਇਹਨਾਂ ਨੇ ਸੌਫਟ ਟਾਰਗੇਟ ਦੇਖ ਕੇ ਇਹਦੀ ਅੰਦਰ ਵੜ ਕੇ ਲੁੱਟ ਦੀ ਵਾਰਦਾਤ ਕਰ ਦਿੱਤੀ। ਜਿਹੜਾ ਸਤਵੰਤ ਹੈਗਾ, ਇਹਦੇ ਖਿਲਾਫ ਜਿਹੜਾ ਐਕਸਾਈਜ਼ ਦੇ ਪਹਿਲਾਂ ਮੁਕੱਦਮੇ ਦਰਜ ਹੈਗੇ ਐਕਸਾਈਜ਼ ਸਮਗਲਿੰਗ ਦੇ। ਜਿਹੜੇ ਸੁਨੀਲ ਤੇ ਗੁਰਦੀਪ ਹੈਗੇ ਨੇ, ਇਹ ਇੱਕ ਮੁਕਤਸਰ ਦਾ ਰਹਿਣ ਵਾਲਾ ਹੈ, ਦੂਜਾ ਦੋਸ਼ੀ ਮੋਗੇ ਦਾ ਰਹਿਣ ਵਾਲਾ ਹੈ ਤੇ ਅਸੀਂ ਇਹਨਾਂ ਦੇ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰ ਰਹੇ ਹਾਂ। ਇਹਨਾਂ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ 11 ਤਰੀਕ ਨੂੰ ਜਦੋਂ ਇਕੱਠੇ ਹੋਏ ਤਾਂ ਪਹਿਲਾਂ ਇਹਨਾਂ ਨੇ ਟਾਰਗੇਟ ਦੋ ਤਿੰਨ ਆਇਡੈਂਟੀਫਾਈ ਕੀਤੇ ਸੀਗੇ। ਉੱਥੇ ਜਦੋਂ ਇਹਨਾਂ ਨੇ ਪਹੁੰਚੇ ਤਾਂ ਉੱਥੇ ਲੋਕ ਇਕੱਠੇ ਜ਼ਿਆਦਾ ਸੀਗੇ, ਇਸ ਕਰਕੇ ਉੱਥੋਂ ਟਲ ਗਏ। ਟਲਣ ਤੋਂ ਬਾਅਦ ਇਹ ਪੁੱਚੋ ਏਰੀਆ ਦੇ ਵਿੱਚ ਆ ਗਏ। ਇੱਥੇ ਵੀ ਇਹਨਾਂ ਨੇ ਇੱਕ ਮਾਰਬਲ ਵਾਲੇ ਦੇ ਜਿਹੜੇ ਹੈਗੇ ਬਾਹਰ ਕੋਸ਼ਿਸ਼ ਕੀਤੀ ਵਾਰਦਾਤ ਨੂੰ ਅੰਜਾਮ ਦੇਣ ਦੀ, ਪਰ ਉੱਥੇ ਵੀ ਕੁਝ ਲੋਕ ਖੜੇ ਸੀਗੇ ਜਿਹੜੇ ਕਿ ਇਹਨਾਂ ਨੂੰ ਜਾਣਦੇ ਸੀਗੇ, ਇਸ ਕਰਕੇ ਡਰ ਕੇ ਪਿੱਛੇ ਆ ਗਏ। ਫਿਰ ਅੱਗੇ ਜਦੋਂ ਇਹਨਾਂ ਨੇ ਹੋਟਲ ਗ੍ਰੀਨ ਵਾਲਾ ਸੌਫਟ ਟਾਰਗੇਟ ਦੇਖਿਆ ਤਾਂ ਉੱਥੇ ਜਾ ਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਜਿਹੜੇ ਇਹ ਆਰਮੀ ਦੇ ਨੇ, ਇਹ ਕਿੱਥੇ ਕੰਮ ਕਰਦੇ ਨੇ?
ਜਿਹੜਾ ਸੁਨੀਲ ਹੈਗਾ ਤੇ ਗੁਰਦੀਪ ਹੈ, ਇਹ ਜੰਮੂ ਦੇ ਵਿੱਚ ਕਿਸੇ ਯੂਨਿਟ ਦੇ ਵਿੱਚ ਕੰਮ ਕਰ ਰਹੇ ਨੇ।
ਤੇ ਸਰ, ਇਹ ਵੈਰੀਫਾਈ ਨਹੀਂ ਹੋਇਆ ਕਿਹੜੀ ਯੂਨਿਟ 'ਚ ਕਰ ਰਹੇ ਨੇ?
ਨਹੀਂ, ਉਹ ਅਜੇ ਕਲੀਅਰ ਕਰ ਰਹੇ, ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕਲੀਅਰ ਕਰਾਂਗੇ।
ਇਹ ਕਹਿੰਦਾ AK-47 ਚੋਰੀ ਦੇ ਸੀ ਲੈ ਕੇ ਆਏ ਸੀ, ਕੀ ਮਾਮਲਾ ਸੀ?
ਇਹ ਇਹਨਾਂ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕੀਤੀ ਸੀ।
ਜੀ, ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜਿਹੜੀ ਇਹਨਾਂ ਨੇ ਪਹਿਲਾਂ ਲੁੱਟ ਦੀ ਵਾਰਦਾਤ ਅੰਜਾਮ ਦਿੱਤਾ ਸੀਗਾ, ਉਸ ਸੰਬੰਧੀ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਸੀਗਾ ਅੰਡਰ ਰੋਬਰੀ ਦੇ ਸੈਕਸ਼ਨ ਤੇ ਆਰਮਜ਼ ਐਕਟ ਦੇ ਤਹਿਤ। ਜਿਹੜੀ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੀ, ਇਹਦੇ ਅਸੀਂ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ।
ਮੇਰਾ ਨਾਮ ਜੀ ਲਵ ਗਰਗ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ। ਸੈਕੰਡਲੀ ਸਾਡੇ ਪੰਜਾਬ ਪੁਲਿਸ ਦੇ ਮੁਖੀ ਗੌਰਵ ਯਾਦਵ ਜੀ, ਬਠਿੰਡਾ ਪੁਲਿਸ ਦੇ ਮੁਖੀ ਅਵਨੀਤ ਕੌਂਡਲ ਜੀ। ਮੈਂ ਆਪਣੇ ਤਹਿ ਦਿਲੋਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਛੋਟੇ ਸਮੇਂ ਦੇ ਵਿੱਚ ਐਡੀ ਵੱਡੀ ਵਾਰਦਾਤ ਨੂੰ ਜਿਨ੍ਹਾਂ ਨੇ ਅੰਜਾਮ ਦਿੱਤਾ, ਉਹਨਾਂ ਨੂੰ ਕਾਬੂ ਕੀਤਾ। ਤੇ ਮੈਂ ਆਪਣੇ ਮਤਲਬ ਤਹਿ ਦਿਲੋਂ ਤੋਂ ਮਤਲਬ ਇੱਕ ਸ਼ੁਕਰਗੁਜ਼ਾਰ ਕਰਦਾ ਸਾਡੇ ਮਤਲਬ ਮੁੱਖ ਮੰਤਰੀ ਸਾਹਿਬ ਦਾ ਵੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਵੀ ਐਡੀ ਵਾਰਦਾਤ ਕੀਤੀ ਜਿਨ੍ਹਾਂ ਨੇ ਤੇ ਉਹਨਾਂ ਨੂੰ ਕਾਬੂ ਕੀਤਾ ਗਿਆ। ਦੇਖੋ, ਇਹ ਤਾਂ ਗੱਲ ਜੀ ਸਾਨੂੰ ਤਾਂ ਇਹ ਬਹੁਤ ਵੱਡੀ ਚਲੋ ਗੱਲ ਸੀ ਸਾਡੇ ਕੋਲ ਇੱਥੇ ਆਏ।
ਤੇ ਤੁਹਾਡਾ ਨੁਕਸਾਨ
ਸੈਕੰਡਲੀ ਇਹ ਚੀਜ਼ ਸੀਗੀ ਜੀ, ਸਾਨੂੰ ਇਸ ਗੱਲ ਦਾ ਬਹੁਤ ਵੱਡਾ ਡਰ ਸੀਗਾ ਜੀ ਵੀ ਸਾਡੇ ਤੋਂ ਜਾ ਕੇ ਸਾਡਾ ਤਾਂ ਨੁਕਸਾਨ ਜਿਹੜਾ ਹੋਇਆ ਜੀ ਹੋਇਆ, ਵੀ ਕਿਸੇ ਹੋਰ ਬੰਦੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਜਿਹੜਾ ਉਹਨਾਂ ਕੋਲ ਹਥਿਆਰ ਸੀ ਉਹ ਸੀ AK-47। ਤੁਹਾਨੂੰ ਵੀ ਪਤਾ ਹੈ ਵੀ ਜਿਹੜਾ ਇੱਕ ਬਹੁਤ ਹੀ ਮਾਰੂ ਹਥਿਆਰ ਹੈ, ਇਹ ਬਹੁਤ ਵੱਡਾ ਹਥਿਆਰ ਹੈ, ਇਹਦੇ ਸਾਹਮਣੇ ਕੋਈ ਟਿਕਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ ਜੀ। ਬਹੁਤ ਵੱਡੀ ਮਤਲਬ ਵਾਰਦਾਤ ਹੋਈ ਸੀ ਜੀ ਇਹ ਇੱਕ ਤਰ੍ਹਾਂ ਦੀ।
ਤੁਹਾਡੀ ਜਿੱਦੇ ਵਾਰਦਾਤ ਹੋਈ ਹੈ, ਕਿੰਨੇ ਲੋਕ ਆਏ ਸੀਗੇ ਤੁਹਾਡੇ ਕੋਲੇ?
ਇਹ ਮੇਰੇ ਕੋਲੇ ਜੀ ਮਤਲਬ ਫੇਸ ਉਹਨਾਂ ਨੇ ਕਵਰ ਕੀਤੇ ਹੋਏ ਸੀ, ਤਿੰਨ ਲੋਕ ਮੇਰੇ ਕੋਲੇ ਅੰਦਰ ਵੜੇ ਸੀਗੇ ਜੀ, ਬਾਕੀ ਕਾਰ 'ਚ ਸੀ।
ਤੇ ਬਾਕੀ ਕਾਰ 'ਚ ਸੀ? ਅੱਛਾ, ਤੇ ਤੁਹਾਨੂੰ ਵੀ ਆ ਕੇ ਇਸੇ ਤਰ੍ਹਾਂ ਡਰਾਇਆ?
ਮੈਨੂੰ ਆ ਕੇ ਇਸੇ ਤਰ੍ਹਾਂ ਡਰਾਇਆ ਉਹਨਾਂ ਨੇ, AK-47 ਦਿਖਾ ਕੇ ਮੈਨੂੰ ਕਹਿੰਦੇ ਵੀ ਜੋ ਤੁਹਾਡੇ ਕੋਲ ਕੁਝ ਹੈਗਾ ਗਾ ਇੱਥੇ ਸਾਰਾ ਕੁਝ ਰੱਖ ਦਿਓ, ਨਹੀਂ ਤਾਂ ਅਸੀਂ ਮਾਰਾਂਗੇ। ਹਾਂਜੀ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪੁਲਿਸ ਦੀ ਕਾਰਵਾਈ ਨੂੰ ਬਹੁਤ, ਪੁਲਿਸ ਨੇ, ਮੈਂ ਤੁਹਾਨੂੰ ਮਤਲਬ ਸ਼ੁਕਰਗੁਜ਼ਾਰ ਮੈਂ ਕਰਦਾ ਹਾਂ ਜੀ ਸਾਰੀ ਪੁਲਿਸ ਦਾ, ਸਾਰੀ ਟੀਮਾਂ ਦਾ, ਜਿਨ੍ਹਾਂ ਨੇ ਬਹੁਤ ਹੀ ਛੋਟੇ ਸਮੇਂ ਦੇ ਵਿੱਚ ਤੇ ਇਸ ਮਸਲੇ ਨੂੰ ਮਤਲਬ ਸੁਲਝਾਇਆ ਹੈਗਾ ਜੀ, ਉਹਨਾਂ ਦਾ ਐਨਕਾਊਂਟਰ ਕੀਤਾ ਜੀ। ਇੱਕ ਬਹੁਤ ਹੀ ਗੰਭੀਰ ਮਸਲਾ ਹੋ ਚੁੱਕਿਆ ਹੈ ਵੀ ਆਰਮੀ ਨੂੰ ਜੇ ਆਪਾਂ ਦੇਖਿਆ ਜਾਵੇ, ਦੇਸ਼ ਦੀ ਸੁਰੱਖਿਆ ਲਈ ਆਰਮੀ ਹੁੰਦੀ ਹੈ ਜਾਂ ਉਹਨਾਂ ਦਾ ਜੋ ਵੀ ਉਹਨਾਂ ਕੋਲੇ ਮਤਲਬ ਹਥਿਆਰ ਹੈਗੇ ਆਰਮੀ ਕੋਲੇ, ਉਹ ਲੋਕਾਂ ਦੀ ਸੁਰੱਖਿਆ ਲਈ ਹੈ। ਪਰ ਅੱਜ ਜੋ ਮੁੱਦਾ ਬਣ ਚੁੱਕਿਆ ਹੈ ਉਹ ਇਹ ਬਹੁਤ ਹੀ ਗੰਭੀਰ ਮੁੱਦਾ ਬਣ ਚੁੱਕਿਆ ਵੀ ਲੋਕ ਹੁਣ ਆਰਮੀ ਤੋਂ ਵੀ ਡਰਨ ਲੱਗ ਗਏ।
ਹੂੰ
ਇਹ ਇੱਕ ਬਹੁਤ ਹੀ ਗੰਭੀਰ ਮੁੱਦਾ ਬਣ ਚੁੱਕਿਆ ਜੀ ਵੀ ਕੀ ਹੁਣ ਜਿਹੜੇ ਆਰਮੀ ਤਾਂ ਸੁਰੱਖਿਆ ਵਾਸਤੇ ਸੀ, ਪਰ ਹੁਣ ਸਾਡੇ ਮਸਲੇ ਨੂੰ ਵੇਖਦੇ ਹੋਏ ਵੀ ਆਰਮੀ ਦੇ ਹੀ ਜਵਾਨ ਹੁਣ ਲੋਕਾਂ ਨੂੰ ਮਤਲਬ ਇੱਦਾਂ ਡਰਾਉਣ ਲੱਗ ਗਏ ਜਾਂ ਲੁੱਟਣ ਲੱਗ ਗਏ ਜੀ।
ਡਰਾਉਣ ਲੱਗ ਪਏ।
ਮੈਂ ਬਹੁਤ ਹੀ ਬਹੁਤ ਹੀ ਵਧੀਆ ਮਤਲਬ ਫੈਸਲਾ ਕੀਤਾ ਗਿਆ ਪੰਜਾਬ ਸਰਕਾਰ ਕੰਨੀਓ, ਪੰਜਾਬ ਪੁਲਿਸ ਕੰਨੀਓ, ਬਹੁਤ ਹੀ ਵਧੀਆ, ਮਤਲਬ ਅੱਗੇ ਤੋਂ ਕੋਈ ਵਾਰਦਾਤ ਨਾ ਹੋਵੇ ਤੇ ਵਾਰਦਾਤ ਨੂੰ ਰੋਕਿਆ ਜਾ ਸਕੇ।
ਲੱਗਦਾ ਐਨਕਾਊਂਟਰ ਹੋਇਆ ਤਾਂ ਕਿ ਅੱਗੇ ਤੋਂ ਕੋਈ ਵਾਰਦਾਤ ਨਾ ਹੋਵੇ।